ਪਹਿਲਾਂ ਬਾਜਵਾ ਸਾਹਿਬ ਦਾ, ਫਿਰ ਬਾਅਦ ਵਿੱਚ ਰਾਜਾ ਵੜਿੰਗ ਦਾ ਜਿਹੜੇ ਬਿਆਨ ਆਏ ਆ, ਬਹੁਤ ਨਿੰਦਣਯੋਗ ਹੈ, ਸ਼ਰਮਨਾਕ ਹੈ। ਉਹਨਾਂ ਨੂੰ ਆਪਣੇ ਬਿਆਨ ਵਾਪਸ ਲੈਣੇ ਚਾਹੀਦੇ ਆ। ਜਿਹੜੇ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਤੇ ਜਾਂ ਮੈਂਬਰ ਆਫ ਪਾਰਲੀਮੈਂਟ, ਐਮਐਲਏ ਹੋਣ ਦੇ ਨਾਤੇ ਸਾਡੀਆਂ ਜਿਹੜੀ ਗਵਰਨਮੈਂਟ ਦੀ ਪਾਲਿਸੀਜ਼ ਆ, ਉਹਨਾਂ ਨੂੰ ਕ੍ਰਿਟਿਸਾਈਜ਼ ਕਰੋ, ਗਵਰਨਮੈਂਟ ਦੇ ਕੰਮ ਨੂੰ ਕ੍ਰਿਟਿਸਾਈਜ਼ ਕਰ ਸਕਦੇ ਹੋ ਤੁਸੀਂ। ਕਿਸੇ ਦੇ ਵੀ ਉਹਦਾ ਮਤਲਬ ਪਹਿਲਾਂ ਇਹਨਾਂ ਨੇ ਉਗੋਕੇ ਦੇ ਜੋ ਕਿਹਾ ਸੀ ਵੀ ਜਿਹੜੇ ਤੁਹਾਡੇ ਮੋਬਾਈਲ ਰਿਪੇਅਰ ਕਰਨ ਵਾਲੇ ਜਿਹੜਾ ਇੱਕ ਸਫਾਈ ਸੇਵਕ ਦਾ ਮੁੰਡਾ ਵੀ ਇਹ ਮਟੀਰੀਅਲ ਕਿੱਥੋਂ ਆ ਗਿਆ। ਹੁਣ ਇਹਨਾਂ ਨੇ ਈਟੀਓ ਸਾਹਿਬ ਨੂੰ ਕਿਹਾ ਵੀ ਬੈਂਡ ਵਜਾਉਣ ਵਾਲੇ ਦਾ ਮੁੰਡਾ ਕਿੱਥੋਂ ਆ ਗਿਆ। ਉਹ ਮੁੰਡਾ ਪੜ੍ਹ ਕੇ ਪਹਿਲਾਂ ਈਟੀਓ ਬਣਿਆ, ਫਿਰ ਉਹ ਐਮਐਲਏ ਬਣਿਆ, ਮਿਨਿਸਟਰ ਬਣਿਆ। ਮਤਲਬ this is something which we should all be proud of. ਮੇਰੇ ਪਿਤਾ ਜੀ ਕਿਸਾਨ ਕਰਦੇ ਸੀ, ਕਿਸਾਨ ਸੀਗੇ, ਬੈਲਾਂ ਨਾਲ ਖੇਤੀ ਕਰਦੇ ਸੀ, ਖੂਹ ਖੂਹ ਤੋਂ ਪਾਣੀ ਲਾਉਂਦੇ ਸੀ ਅਸੀਂ ਸਾਰਾ ਕੁਝ। ਮੈਂ ਡੰਗਰ ਚਾਰਦਾ ਰਿਹਾ। ਇਹਦੇ 'ਚ ਕੋਈ ਮਾੜੀ ਗੱਲ ਹੈ? ਮੇਰੇ ਪਿਤਾ ਜੀ ਨੇ ਮਿਹਨਤ ਕੀਤੀ, ਉਹਨਾਂ ਨੇ ਟਰੈਕਟਰ ਲਿਆ ਮੈਨੂੰ, ਉਹਨਾਂ ਨੇ ਖਰਚਾ ਕਰਕੇ ਮੈਨੂੰ ਮੈਡੀਕਲ ਕਾਲਜ ਭੇਜਿਆ, ਮੈਂ ਪੜ੍ਹ ਕੇ ਡਾਕਟਰ ਬਣਿਆ। ਇਹਦੇ 'ਚ ਕੀ ਮਾੜੀ ਗੱਲ ਹੈ? ਚੰਗੀ ਗੱਲ ਹੈ। One should feel proud of it. I feel proud of it ਕਿ ਮੇਰੇ ਪਿਤਾ ਜੀ ਕਿਸਾਨ ਸੀਗੇ, ਇਹਨਾਂ ਦੇ ਪਿਤਾ ਜੀ ਮਿਨਿਸਟਰ ਸੀਗੇ। ਹੁਣ ਸਾਰੇ ਇਹ ਜ਼ਰੂਰੀ ਤਾਂ ਨਹੀਂ ਕਿ ਮਿਨਿਸਟਰ ਦਾ ਬੇਟਾ ਮਿਨਿਸਟਰ ਬਣੇਗਾ ਨਾ। ਇਹਨਾਂ ਨੂੰ ਸੱਤਾ ਇਹਨਾਂ ਦੇ ਹੱਥੋਂ ਨਿਕਲ ਗਈ ਆ। ਸੋ ਇਹ ਫਰਸਟ੍ਰੇਸ਼ਨ ਕਰਕੇ ਇਹਨਾਂ ਨੂੰ ਡੈਸਪਰੇਟ ਹੋ ਕੇ ਇਹੋ ਜਿਹੇ ਬਿਆਨ ਦੇ ਰਹੇ ਆ, ਜਿਹੜੀ ਕਿ ਬਹੁਤ ਮਾੜੀ ਗੱਲ ਆ। ਤੁਸੀਂ ਸਾਨੂੰ ਸਾਡੀਆਂ ਪਾਲਿਸੀਜ਼ ਨੂੰ ਕ੍ਰਿਟਿਸਾਈਜ਼ ਕਰੋ, ਅਸੀਂ ਵੀ welcome it. Debate ਕਰੋ, ਅਸੈਂਬਲੀ ਵਿੱਚ ਆ ਕੇ ਡਿਬੇਟ ਕਰੋ, ਬਟ ਇਹ this is unacceptable. ਅਸੀਂ ਇਹਨਾਂ ਦਾ ਵਿਰੋਧ ਕਰਾਂਗੇ ਇੱਥੇ ਵੀ।
ਇਹਨਾਂ ਨੇ ਕਿਹਾ ਕਿ 27 ਚ ਅਸੀਂ ਬੈਂਡ ਵਜਾ ਦਾਂਗੇ ਪਾਰਟੀ ਦਾ।
ਮੈਡਮ, ਇਹ ਬੈਂਡ ਤਾਂ ਲੋਕਾਂ ਨੇ ਵਜਾਣਾ ਹੁੰਦਾ। ਲੋਕਾਂ ਨੇ 2022 ਚ ਇਹਨਾਂ ਦਾ ਬੈਂਡ ਵਜਾਇਆ ਸੀਗਾ। ਇਹ ਫੈਸਲਾ ਲੋਕਾਂ ਨੇ ਕਰਨਾ। ਅਸੀਂ ਲੋਕਾਂ ਵਾਸਤੇ ਕੰਮ ਕਰਦੇ ਹਾਂ, ਇਹ ਲੋਕਾਂ ਦੀ ਗੱਲ ਨਹੀਂ ਕਰਦੇ। ਇਹ ਸੀਐਮ ਦੀ ਕੁਰਸੀ ਦੀ ਗੱਲ ਕਰਦੇ ਆ, ਇਹ ਵਿਰੋਧੀਆਂ ਦੇ ਉੱਤੇ ਚਿੱਕੜ ਸੁੱਟਣ ਦੀ ਗੱਲ ਕਰਦੇ ਆ। ਇਹ ਜਿਹੜਾ ਵਿਰੋਧੀਆਂ ਦੇ ਉੱਤੇ ਚਿੱਕੜ ਸੁੱਟ ਰਿਹਾ, ਜਿਹੜਾ ਉੱਪਰ ਕਰਕੇ ਸੁੱਟਿਆ, ਇਹਨਾਂ ਦੇ ਉੱਪਰ ਹੀ ਗਿਰੇਗਾ ਇਹ। ਸੋ ਇਹ this is going to harm them. ਇਹਨਾਂ ਦਾ ਆਪਣਾ ਨੁਕਸਾਨ ਹੋਏਗਾ। ਇਹ ਕਾਂਗਰਸ ਜਿਹੜੀ ਪਾਰਟੀ ਬਹੁਤ ਵਧੀਆ ਜਿਹੜੀ ਪਾਰਟੀ ਸੀ, ਜਿਹਨੇ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ, ਜਿਹੜੀ ਪੰਡਿਤ ਜਵਾਹਰ ਲਾਲ ਨਹਿਰੂ, ਮਹਾਤਮਾ ਗਾਂਧੀ, ਉਹ ਇਹ ਕਾਂਗਰਸ ਦਾ ਇਹਨਾਂ ਨੇ ਮਤਲਬ ਕਿੱਥੇ ਪਹੁੰਚਾਤਾ ਕਾਂਗਰਸ ਨੂੰ। ਉਹਨਾਂ ਨੇ ਕਾਂਗਰਸ ਨੂੰ ਬਹੁਤ ਨੀਚੇ ਲੋਅਰ ਲੈਵਲ ਤੇ, ਮਤਲਬ ਬਹੁਤ ਨੀਚੇ ਲੈ ਗਿਆ ਕਾਂਗਰਸ। ਕਾਂਗਰਸ ਬਹੁਤ ਅੱਛੀ ਪਾਰਟੀ ਸੀ। ਅਕਾਲੀ ਦਲ ਬਹੁਤ ਜਿਹੜੀ ਸੀ, ਆਜ਼ਾਦੀ ਦੀ ਲੜਾਈ ਵਿੱਚ ਅਕਾਲੀ ਦਲ ਦਾ ਬੱਬਰ, ਅਕਾਲੀ ਦਲ ਦਾ ਬਹੁਤ ਵੱਡਾ ਰੋਲ ਸੀਗਾ। ਉਹਨਾਂ ਨੇ ਵੀ ਪਾਰਟੀ ਖਤਮ ਕਰਤੀ, ਇਹਨਾਂ ਨੇ ਕਾਂਗਰਸ ਪਾਰਟੀ ਖਤਮ ਕਰਤੀ। ਉਹਦੇ ਵਿੱਚੋਂ ਨੈਸ਼ਨਲਿਜ਼ਮ ਖਤਮ ਕਰਤਾ, ਉਹਦੇ ਚੋਂ ਲੋਕਾਂ ਨੂੰ ਗਾਇਬ ਕਰਤਾ ਇਹਨਾਂ ਨੇ, ਲੋਕਾਂ ਦੇ ਮੁੱਦੇ ਗਾਇਬ ਕਰਤੇ। ਸਿਰਫ ਤੇ ਸਿਰਫ ਇਹਨਾਂ ਨੂੰ ਸੱਤਾ ਨਾਲ ਕੰਸਰਨ ਰਹਿ ਗਿਆ।
ਲੀਡਰ ਤਾਂ ਕਹਿੰਦੇ ਆ ਕਿ ਅਸੀਂ ਦਲਿਤ ਪੱਖੀ ਆ, ਪਰ ਦਲਿਤ ਪੱਖ ਦੀ ਜਗ੍ਹਾ Punjab 'ਚ ਅਜਿਹਾ ਬਿਆਨ ਦੇਣਾ।
ਉਹਨਾਂ ਦੀ ਬੋਲਬਾਣੀ ਤੋਂ ਲੱਗਦਾ ਤੁਹਾਨੂੰ, ਮਤਲਬ ਉਹਨਾਂ ਦੀ ਬੋਲਬਾਣੀ ਉਹਨਾਂ ਨੂੰ ਲੱਗਦਾ ਵੀ ਉਹ ਦਲਿਤ ਪ੍ਰਤੀ ਉਹਨਾਂ ਦੇ ਮਨ ਵਿੱਚ ਕੋਈ ਰਿਸਪੈਕਟ ਹੈ ਜਾਂ ਕੀ ਹੈਗਾ, ਜਾਂ ਨਫ਼ਰਤ ਹੈ? ਨਫ਼ਰਤ ਸ਼ੋਅ ਕਰ ਰਹੇ ਉਹਨਾਂ ਦੇ, ਮਤਲਬ ਉਹਨਾਂ ਦੇ ਕਹਿਣੇ ਦੇ ਵਿੱਚ, ਕਰਨ ਦੇ ਵਿੱਚ ਫਰਕ ਹੈ ਜੀ।
ਹਾਲੇ ਤੱਕ ਸਰ ਉਹਨਾਂ ਦੇ ਵੱਲੋਂ ਮੁਆਫੀ ਨਹੀਂ ਮੰਗੀ ਗਈ ਸੀ, ਦੂਜੇ ਪਾਸੇ ਰਾਜਾ ਵੜਿੰਗ ਨੇ ਅਜਿਹਾ ਬਿਆਨ ਦੇ ਦਿੱਤਾ।
ਜਿੰਨੀ ਦੇਰ ਮਾਫੀ ਨਹੀਂ ਮੰਗਣਗੇ, ਉਨੀ ਦੇਰ ਸਾਡਾ ਪ੍ਰੋਟੈਸਟ ਜਾਰੀ ਰਹੇਗਾ, ਇੱਥੇ ਵੀ, ਉਹਨਾਂ ਦੀ ਕਨਸਟੀਚੁਐਂਸੀ ਵਿੱਚ ਵੀ, ਪੂਰੇ Punjab ਦੇ ਵਿੱਚ। ਔਰ ਸਾਰੇ ਮਿਹਨਤਕਸ਼, ਚਾਹੇ ਉਹ ਮੋਬਾਈਲ ਰਿਪੇਅਰ ਕਰਦੇ ਆ, ਚਾਹੇ ਸਫਾਈ ਕਰਦੇ ਆ, ਚਾਹੇ ਬੈਂਡ ਵਜਾਉਂਦੇ ਆ, ਮੰਡੀਆਂ 'ਚ ਕੰਮ ਕਰਦੇ ਆ, ਖੇਤਾਂ 'ਚ ਕੰਮ ਕਰਦੇ ਆ, ਕਿਸਾਨ ਹੈ, ਮਜ਼ਦੂਰ ਹੈ, ਕਰਮਚਾਰੀ ਹੈ, ਵਪਾਰੀ ਹੈ, ਸਾਰੇ ਇਹਨਾਂ ਦਾ ਵਿਰੋਧ ਕਰਨਗੇ।
ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਸਿੱਧੇ ਤੌਰ ਦੇ ਉੱਤੇ ਕਿਹਾ ਹੈ ਕਿ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇਗਾ ਜਦੋਂ ਤੱਕ ਗਲਤੀ ਦਾ ਅਹਿਸਾਸ ਨਹੀਂ ਹੋ ਜਾਂਦਾ, ਤਾਂ ਜਦੋਂ ਤੱਕ ਮੁਆਫੀ ਨਹੀਂ ਮੰਨੀ ਜਾਵੇਗੀ, ਇਹ ਅਜਿਹੀ ਪ੍ਰਦਰਸ਼ਨ ਆ ਜਿਹੜਾ ਉਹ ਇਸੇ ਤਰ੍ਹਾਂ ਜਾਰੀ ਰਹੇਗਾ। ਤਾਂ ਸਿੱਧੇ ਤੌਰ ਦੇ ਉੱਤੇ ਅੱਜ ਪ੍ਰੋਟੈਸਟ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦਾ ਜਾਰੀ ਹੈ।